ਉਹ ਇਸ ਪਿੰਡ 'ਚ ਜੇ ਬਦਨਾਮੀ ਸੀਗੀ, ਡੀਜੀਪੀ ਸਾਹਿਬ ਇੱਥੇ ਆ ਕੇ ਲੈਕਚਰ ਕਰਕੇ ਗਏ ਗੁਰਦੁਆਰੇ। ਠੀਕ ਵਾ, ਮੈਂ ਇਹਨਾਂ ਦੀ ਪ੍ਰੈਸ ਰਿਪੋਰਟਰ ਸਾਹਿਬ ਖੜੇ ਆ, ਇਹਨਾਂ ਦੀ ਹਿੰਮਤ ਨਾਲ ਜਾਂ ਪੰਚਾਇਤ ਨਾਲ ਪਿੱਛੇ ਜਿੱਥੇ ਤੇ ਕੰਮ ਰੁਕਿਆ ਆ ਉਸ ਡੇ ਤੇ ਰਿਓ। ਇਸ ਪੰਚਾਇਤ ਦਾ ਵੀ ਮਾਣ ਇੱਜ਼ਤ ਰਹੂਗਾ। ਜੇ ਤੁਸੀਂ ਮੁੜ ਕੇ ਫੇਰ ਉਹੀ ਖੇਹ ਛਾਣੀ, ਫੇਰ ਸਾਡੇ ਵੀ ਛਿੱਤਰ ਪੈਣੇ ਆ, ਤੁਹਾਡੇ ਵੀ ਪੈਣੇ ਆ। ਸੁਣ ਗਿਆ? ਮੈਂ ਮੂੰਹ ਤੇ ਕਹਿਣਾ, ਚਲੋ ਇਹਦੀ ਹਿੰਮਤ ਨਾਲ ਨਸ਼ਾ ਬੰਦ ਹੋਇਆ, ਸ਼ਰੇਆਮ ਤੁਹਾਡੇ ਮਗਰ ਪਿਆ। ਸੁਣ ਗਿਆ? ਆਮ ਬੰਦਾ ਇਦਾਂ ਨਹੀਂ ਪੈ ਸਕਦਾ। ਕੋਈ ਇਦਾਂ ਦਾ ਹੋਰ ਜੰਮ ਪਿਆ, ਫੇਰ ਤੁਹਾਡੇ ਨੱਕ 'ਚ ਦਮ ਲਿਆ ਦੇਣਾ, ਇਹ ਨਾ ਕਿਹੋ। ਸੁਣ ਗਿਆ? ਜਿੱਥੇ ਤਈ ਹੁਣ ਇਸ ਵੇਲੇ ਦੇਖੋ ਤੁਹਾਡੀ ਪ੍ਰਾਪਰਟੀ ਅਟੈਚ ਹੋਈ ਆ, ਬਦਨਾਮੀ ਸਾਡੀ ਵੀ ਨਾਲ ਉਹ ਤੁਹਾਡੇ ਜਿੰਨੀ ਆ, ਸਾਡੇ ਪਿੰਡ ਦੀਆਂ, ਤੁਸੀਂ ਵੀ ਸਾਡੀ ਕਿਤੇ ਨਾ ਕਿਤੇ ਰਿਸ਼ਤੇਦਾਰੀ ਚੋਂ ਆ। ਸੁਣ ਲਿਓ ਹੁਣ ਗੱਲ, ਕਿਤੇ ਨਾ ਕਿਤੇ ਜੇ ਇਸ ਪਿੰਡ ਤੁਹਾਡੀ ਰਿਸ਼ਤੇਦਾਰੀ ਸਾਡੀ ਵੀ ਹੋਊਗੀ, ਹੋ ਗਈ। ਜੇ ਤੁਸੀਂ ਸਾਡੀ ਇੱਜ਼ਤ ਰੱਖੋਗੇ, ਅਸੀਂ ਤੁਹਾਡੀ ਰੱਖਾਂਗੇ। ਜੇ ਨਾ ਰੱਖੀਏ, ਨਵੀਂ ਪੰਚਾਇਤ ਨੇ ਨਾ BANGA ਨਹੀਂ ਪਹਿਨੀ ਹੋਈਆਂ, ਇਹ ਵੀ ਤੁਹਾਨੂੰ ਕੋਈ ਕਰਕੇ ਦਿਖਾਊਗੇ। ਸੁਣ ਗਿਆ? ਇੰਨੀ ਦੇਖ ਲਿਓ, ਇਹ ਨਾ ਵੀ ਉਹ ਚਲੋ ਉਹ ਬਰਾਬਰ ਤੇ ਆ। ਜਿਹੜਾ ਪ੍ਰੈਸ ਰਿਪੋਰਟਰ ਹੁੰਦਾ, ਇਹ ਵੀ ਮੈਂ ਦੱਸ ਦਿੰਦਾ, ਉਹ ਪਿੰਡ ਦਾ ਸਾਂਝਾ ਹੁੰਦਾ, ਉਹਨੂੰ ਕਿੰਤੂ ਪਰੰਤੂ ਕਿਤੇ ਨਹੀਂ ਕਰਨੀ ਚਾਹੀਦੀ, ਹਿੰਮਤ ਰੱਖਣੀ ਚਾਹੀਦੀ ਆ, ਫੇਰ ਉਹਦੀ ਗੁੱਡਵਿਲ ਹੁੰਦੀ ਆ ਪਿੰਡ 'ਚ। ਜੇ ਪਾਰਟੀ ਬਾਜੀ ਮਗਰ ਲੱਗ ਪਵੇ ਵੀ ਮੈਂ ਤਾਂ ਜੀ ਇਹ ਪਹਿਲਾਂ ਕਰਾਈ ਸੀ, ਹੁਣ ਦੇਖੋ ਕੀ ਹੁੰਦਾ, ਨੋ, ਫੇਰ ਨਹੀਂ ਗੱਲ ਬਣਦੀ। ਪ੍ਰੈਸ ਰਿਪੋਰਟਰ ਵੀ ਗੱਲ ਇਹਦਾ ਸਾਂਝਾ ਬੰਦਾ ਪਿੰਡ ਦਾ, ਇਹਨੂੰ ਉਹੀ ਰੱਖਣਾ ਚਾਹੀਦਾ ਕੰਮ ਜਿਹੜਾ ਪਹਿਲਾਂ ਸੀ। ਠੀਕ ਆ? ਮੈਂ ਤਾਂ ਵੱਧ ਇਹਨਾਂ ਦੀ ਨਿਗਰਾਨੀ ਰੱਖੋ, ਇਹਨਾਂ ਨੂੰ ਚਾਹੀਦਾ ਸਾਡਾ ਸਹਿਯੋਗ ਦੇਣ, ਜੋ ਕੁਝ ਗੱਲਬਾਤ ਬਣੀ ਹੈ ਪਿੰਡ ਦਾ ਮਾਣ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।